ਇਹ ਲਾਭ, ਇਹ ਦਾਨ ਪੁੰਨ ਜੇ ਕਿਤੇ ਆਪਾਂ ਕਰ ਦਿੱਤਾ ਤੇ ਪਿਆਰਿਓ ਫਿਰ ਜੈ ਜੈਕਾਰ ਹੁੰਦੀ ਹੈ ਫਿਰ ਉਸ ਜੀਵ ਦੀ। ਹੁਣ ਦਾਨ ਕੌਣ ਕਰੇਗਾ? ਸ਼ਾਹ ਹੀ ਕਰੂ ਨਾ। ਜਿਵੇਂ ਸੰਸਾਰ ਦੇ ਵਿੱਚ ਕੌਣ ਦਾਨ ਪੁੰਨ ਕਰਦੇ? ਜਿਹਨਾਂ ਕੋਲ ਬੜਾ ਧਨ ਹੈ। ਪਰ ਗੁਰਬਾਣੀ ਤੇ ਉਹਨਾਂ ਨੂੰ ਅਮੀਰ ਮੰਨਦੀ ਨਹੀਂ, ਗੁਰਬਾਣੀ ਤੇ ਗਰੀਬ ਕਹਿੰਦੀ ਉਹਨਾਂ ਨੂੰ। ਤੇ ਜਿਨ੍ਹਾਂ ਨੂੰ ਗੁਰਬਾਣੀ ਅਮੀਰ ਕਹਿੰਦੀ ਹੈ, ਫਿਰ ਦਾਨ ਵੀ ਉਹੀ ਕਰੇਗਾ, ਫਿਰ ਸ਼ਾਹ ਦਾਨ ਕਰੂ। ਸ਼ਾਹ ਇੱਥੇ ਕੌਣ ਹੈ ਫਿਰ? ਗੁਰਮੁਖ। ਜੇ ਤੁਸੀਂ ਇਹ ਭੁਲੇਖਾ ਰੱਖ ਕੇ ਚੱਲਦੇ ਹੋ ਮਨ ਦੇ ਵਿੱਚ ਕਿ ਬੜਾ ਮੈਨੂੰ ਇਹਦਾ ਲਾਭ ਮਿਲੇਗਾ, ਦਰਗਾਹ ਦੇ ਵਿੱਚ ਸੋਭਾ ਮਿਲੇਗੀ, ਪਰਮੇਸ਼ਰ ਸਾਡੇ ਤੇ ਖੁਸ਼ ਹੋਏਗਾ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਨਿਰੋਲ ਸੱਚ ਦੀ ਬਾਣੀ, ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਲੀਅਰ ਕਰ ਦਿੱਤਾ ਕਿ ਪਰਮੇਸ਼ਰ ਦੀ ਦਰਗਾਹ ਵਿੱਚ ਸਿਰਫ ਨਾਮ ਦੀ ਵਡਿਆਈ ਹੈ। ਤੇ ਭਾਈ ਇਸ ਤੇਰੇ ਕੀਤੇ ਹੋਏ ਸਾਰੇ ਧਾਰਮਿਕ ਕਰਮ ਜੋ ਵੀ ਤੂੰ ਕਰਦਾ ਪਿਆ। ਦੋ ਬੰਦੇ ਇੱਥੇ ਖਲੋਤੇ, ਇੱਕ ਬੰਦਾ ਉਹ ਹੈ ਜਿਹੜਾ ਦਾਨ ਪੁੰਨ ਕਰਦਾ ਹੈ, ਬਹੁਤ ਜ਼ਿਆਦਾ ਦਾਨ ਪੁੰਨ ਕਰਦਾ ਹੈ ਇੱਕ ਪਾਸੇ, ਦੂਸਰੇ ਪਾਸੇ ਉਹ ਬੰਦਾ ਖਿਲਾਰ ਦਿੱਤਾ ਗਿਆ ਜਿਹੜਾ ਨਾਮ ਨੂੰ ਧਿਆਉਂਦਾ ਹੈ। ਨਾਮ ਧਿਆਉਂਦਾ ਮਤਲਬ ਕੀ ਵੈਲਿਊ ਹੈ ਅਕੋਰਡਿੰਗ ਟੂ ਗੁਰਬਾਣੀ। ਦੇਖੋ ਪਿਆਰਿਓ, ਇੱਕ ਚੀਜ਼ ਨੂੰ ਇੱਥੇ ਸਮਝ ਲਵੋ। ਆਪਾਂ ਪਹਿਲਾਂ ਸਿੱਧੀ ਜਿਹੀ ਗੱਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਕੋਰਡਿੰਗ ਟੂ ਗੁਰਬਾਣੀ ਕਲਯੁੱਗ ਦੇ ਵਿੱਚ ਕਿਸੇ ਦਾਨ ਪੁੰਨ ਦਾ ਕੋਈ ਮੁੱਲ ਨਹੀਂ ਹੈਗਾ। ਹੁਣ ਇਹ ਵੀਡੀਓ ਹੋ ਸਕਦਾ ਹੈ ਕਿਸੇ ਦੇ ਮਨ ਨੂੰ ਠੇਸ ਵੀ ਮਾਰੇ, ਪਰ ਪਹਿਲਾਂ ਇਸ ਵੀਡੀਓ ਨੂੰ ਤੁਸੀਂ ਸਮਝ ਲਵੋ, ਇੱਕ ਵਾਰੀ ਜਾਣ ਲਵੋ। ਗੁਰਬਾਣੀ ਦੇ ਤੱਤਾਂ ਦੇ ਆਧਾਰ ਦੇ ਉੱਤੇ ਹੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਓ ਆਪਾਂ ਗੁਰਬਾਣੀ ਦੇ ਅੱਜ ਇੱਕ ਹੋਰ ਟੌਪਿਕ ਉੱਤੇ ਵਿਚਾਰ ਕਰੀਏ, ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰੀਏ। ਦੇਖੋ ਪਿਆਰਿਓ, ਆਪਾਂ ਮਾਨਸ ਜਨਮ ਲੈ ਕੇ ਕਲਯੁੱਗ ਦੇ ਵਿੱਚ ਆਏ ਹਾਂ। ਅਕੋਰਡਿੰਗ ਟੂ ਗੁਰਬਾਣੀ ਜੇ ਆਪਾਂ ਦੇਖੀਏ ਨਾ, ਤੇ ਮਹਾਰਾਜ ਬਾਣੀ 'ਚ ਦੱਸਦੇ ਆ ਕਿ ਇਹ ਬੜਾ ਵੱਡਾ ਸਾਡੇ ਕੋਲ ਇੱਕ ਮੌਕਾ ਹੈ ਪਰਮੇਸ਼ਰ ਦੀ ਪ੍ਰਾਪਤੀ ਦਾ। ਇਹ ਬੜਾ ਵੱਡਾ ਸਾਡੇ ਕੋਲ ਇੱਕ ਮੌਕਾ ਹੈ। ਹੁਣ ਆਪਾਂ ਇਸ ਚੀਜ਼ ਨੂੰ ਅੱਜ ਸਮਝਣਾ ਹੈ ਕਿ ਕਲਯੁੱਗ ਦੇ ਵਿੱਚ ਕਿਸ ਚੀਜ਼ ਦੀ ਵਡਿਆਈ ਹੈ। ਇੱਥੇ ਆਪਾਂ ਅੱਜ ਦਾ ਇੱਕ ਟੌਪਿਕ ਜਿਹੜਾ ਰੱਖਿਆ ਹੈ ਕਿ ਕਲਯੁੱਗ ਦੇ ਵਿੱਚ ਦਾਨ ਪੁੰਨ ਦਾ ਕੋਈ ਲਾਭ ਨਹੀਂ ਹੈ। ਹੁਣ ਇਹ ਵੀਡੀਓ ਹੋ ਸਕਦਾ ਹੈ ਕਿਸੇ ਦੇ ਮਨ ਨੂੰ ਠੇਸ ਵੀ ਮਾਰੇ, ਪਰ ਪਹਿਲਾਂ ਇਸ ਵੀਡੀਓ ਨੂੰ ਤੁਸੀਂ ਸਮਝ ਲਵੋ, ਇੱਕ ਵਾਰੀ ਜਾਣ ਲਵੋ। ਗੁਰਬਾਣੀ ਦੇ ਤੱਤਾਂ ਦੇ ਆਧਾਰ ਦੇ ਉੱਤੇ ਹੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਇੱਕ ਵਾਰੀ ਸਮਝੋ ਪਹਿਲਾਂ ਇਸ ਚੀਜ਼ ਨੂੰ ਕਿ ਆਪਾਂ ਕਿਸ ਹਿਸਾਬ ਦੇ ਨਾਲ ਗੱਲ ਕਰਦੇ ਪਏ ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਤੇ ਆਪਾਂ ਇਸ ਚੀਜ਼ ਨੂੰ ਕਲੀਅਰ ਕਰ ਲੈਣਾ ਕਿ ਆਪਾਂ ਇਹਦੇ ਵਿੱਚ ਦਸਵੰਧ ਵਾਲਾ ਟੌਪਿਕ ਨਹੀਂ ਲੈ ਰਹੇ, ਕਿਉਂਕਿ ਉਹ ਇੱਕ ਅਲੱਗ ਟੌਪਿਕ ਹੈ, ਉਹਦੇ ਤੇ ਆਪਾਂ ਫੇਰ ਵਿਚਾਰ ਕਰ ਲਵਾਂਗੇ। ਉਹ ਫਿਰ ਆਪਾਂ ਜੇ ਦੋਨੋਂ ਚੀਜ਼ਾਂ ਇਕੱਠੀਆਂ ਕਰ ਦਿੱਤੀਆਂ ਫਿਰ ਉਹ ਰਲਾ ਜਿਹਾ ਬਣ ਜਾਣਾ ਹੈ, ਫਿਰ ਉਹ ਗੱਲ ਇੱਕ ਪਾਸੇ ਜਾਣੀ ਨਹੀਂ ਹੈ ਪੂਰੀ। ਸੋ ਉਹ ਇੱਕ ਟੌਪਿਕ ਅਲੱਗ ਹੈ। ਗੁਰਬਾਣੀ ਦੇ ਵਿੱਚ ਦਾਨ ਪੁੰਨ ਦੀ ਗੱਲ ਕੀਤੀ ਹੈ, ਦਸਵੰਧ ਸ਼ਬਦ ਗੁਰਬਾਣੀ ਦੇ ਵਿੱਚ ਨਹੀਂ ਆਉਂਦਾ, ਉਹਨੂੰ ਆਪਾਂ ਫੇਰ ਕਿਤੇ ਵਿਚਾਰਾਂਗੇ ਕਿ ਕਿਹੜੇ ਦਸਵੰਧ, ਕਿੱਦਾਂ, ਕਿਸ ਦਸਵੰਧ ਦੀ ਗੱਲ ਕੀਤੀ ਗਈ ਹੈ, ਉਹ ਆਪਾਂ ਫੇਰ ਟੌਪਿਕ ਲਵਾਂਗੇ। ਸੋ ਇਸ ਕਰਕੇ ਇਹਨੂੰ ਉਲਟ ਨਾ ਹੁਣ ਲੈ ਕੇ ਚੱਲਿਓ, ਕੋਈ ਇਹ ਗੱਲ ਨਾ ਕਵੇ ਕਿ ਇਹ ਸਾਨੂੰ ਦਸਵੰਧ ਤੋਂ ਰੋਕਦੇ ਪਏ ਆ। ਉਹ ਇੱਕ ਅਲੱਗ ਟੌਪਿਕ ਮੈਂ ਫੇਰ ਕਿਹਾ ਕਿ ਉਸ ਤੇ ਆਪਾਂ ਫੇਰ ਕਿਤੇ ਵਿਚਾਰ ਕਰ ਲਾਂਗੇ। ਆਪਾਂ ਗੱਲ ਕਰਦੇ ਪਏ ਹਾਂ ਪੁੰਨ ਦਾਨ ਦੀ। ਪੁੰਨ ਦਾਨ ਦਾ ਕੀ ਮਤਲਬ ਹੁੰਦਾ ਹੈ? ਪੁੰਨ ਦਾਨ ਦਾ ਮਤਲਬ ਇਹ ਹੁੰਦਾ ਹੈ ਕਿ ਕੋਈ ਚੀਜ਼ ਦਾਨ ਕਰ ਦੇਣੀ। ਉਹ ਦਾਨ ਦੇ ਵਿੱਚ ਤੁਹਾਡਾ ਪੈਸਾ ਆ ਸਕਦਾ ਹੈ, ਸੋਨਾ ਆ ਸਕਦਾ ਹੈ, ਜ਼ਮੀਨ ਜਾਇਦਾਦ ਕੁਝ ਵੀ ਆ ਸਕਦਾ ਹੈ। ਤੁਸੀਂ ਕਿਸੇ ਦੇ ਤਰਸ ਦੇ ਆਧਾਰ ਦੇ ਉੱਤੇ ਕਿਸੇ ਨੂੰ ਕੁਝ ਦੇ ਦੇਵੋ, ਆਪਾਂ ਕਹਿ ਦਿੰਦੇ ਹਾਂ ਕਿ ਚਲੋ ਦਾਨ ਪੁੰਨ ਕਰ ਦਿੱਤਾ ਆਪਾਂ। ਆਪਾਂ ਜੇ ਇਹ ਚੀਜ਼ ਸਮਝਣੀ ਹੈ ਕਿ ਇਹਦਾ ਕੀ ਵੈਲਿਊ ਹੈ ਅਕੋਰਡਿੰਗ ਟੂ ਗੁਰਬਾਣੀ। ਦੇਖੋ ਪਿਆਰਿਓ, ਇੱਕ ਚੀਜ਼ ਨੂੰ ਇੱਥੇ ਸਮਝ ਲਵੋ। ਆਪਾਂ ਪਹਿਲਾਂ ਸਿੱਧੀ ਜਿਹੀ ਗੱਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਕੋਰਡਿੰਗ ਟੂ ਗੁਰਬਾਣੀ ਕਲਯੁੱਗ ਦੇ ਵਿੱਚ ਕਿਸੇ ਦਾਨ ਪੁੰਨ ਦਾ ਕੋਈ ਮੁੱਲ ਨਹੀਂ ਹੈਗਾ। ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ ਦੀ ਬਾਣੀ 'ਚ ਕਹਿੰਦੇ ਆ, ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੇ ਤਿਲ ਕਾ ਮਾਨ। ਨਾ ਹੀ ਤੀਰਥਾਂ ਦਾ ਜਾਣ ਦੇ ਉੱਤੇ ਕੋਈ ਮੁੱਲ ਹੈ, ਜਿਹੜਾ ਆਪਾਂ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ ਕਿਤੇ ਜਾਂਦੇ ਹਾਂ, ਨਾ ਹੀ ਉਹਦਾ ਕੋਈ ਮੁੱਲ ਹੈ, ਤੇ ਨਾ ਹੀ ਮਹਾਰਾਜ ਦੀ ਬਾਣੀ ਕਹਿੰਦੀ ਹੈ ਕੋਈ ਦਾਨ ਪੁੰਨ ਦਾ ਮੁੱਲ ਹੈ। ਮਹਾਰਾਜ ਕਹਿੰਦੇ ਜੇ ਕੋ ਪਾਵੇ, ਜੇ ਕਿਸੇ ਨੂੰ ਮਿਲੇਗਾ ਵੀ ਨਾ, ਤੇ ਤਿਲ ਕਾ ਮਾਨ, ਇੱਕ ਤਿਲ ਦੇ ਮਾਤਰ ਹੀ ਤੁਹਾਨੂੰ ਮਾਣ ਮਿਲੇਗਾ। ਤਿਲ ਮਾਤਰ ਮਾਣ ਮਤਲਬ ਸੰਸਾਰੀ। ਗੁਰਬਾਣੀ ਦੇ ਅਕੋਰਡਿੰਗ ਜਿਹੜਾ ਆਪਾਂ ਨੂੰ ਸੰਸਾਰ 'ਚ ਸੋਭਾ ਮਿਲਦੀ ਹੈ ਨਾ, ਜਿਹੜੀ ਆਪਾਂ ਵਾਹ ਵਾਹ ਖੱਟਦੇ ਹਾਂ, ਉਹ ਤਿਲ ਮਾਤਰ ਆ। ਤਿਲ ਮਾਤਰ ਮਤਲਬ ਕਿਉਂਕਿ ਅਸਲ ਜਿਹੜੀ ਸੋਭਾ ਹੈ ਉਹ ਆਪਾਂ ਪਰਮੇਸ਼ਰ ਕੋਲੋਂ ਲੈਣੀ ਹੈ। ਜਿਹੜੀ ਪਰਮੇਸ਼ਰ ਦੀ ਸੋਭਾ ਉਹ ਬੇਅੰਤ ਹੈ, ਜਿਹੜੀ ਸੰਸਾਰ ਦੀ ਸੋਭਾ ਹੈ ਉਹ ਪਰਮੇਸ਼ਰ ਦੇ ਹਿਸਾਬ ਨਾਲ ਤਿਲ ਮਾਤਰ ਹੈ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੇ ਕਿਸੇ ਨੂੰ ਮਿਲੇ ਵੀ ਤਾਂ ਉਹ ਤਿਲ ਮਾਤਰ ਮਾਣ ਮਿਲੂਗਾ, ਉਹ ਵੀ ਸੰਸਾਰੀ ਹੈ, ਕਿਉਂਕਿ ਤਿਲ ਮਾਤਰ ਮਾਣ ਹੁੰਦਾ ਹੀ ਸੰਸਾਰੀ ਹੈ। ਪਰਮੇਸ਼ਰ ਕਦੇ ਕਿਸੇ ਨੂੰ ਤਿਲ ਮਾਤਰ ਮਾਣ ਨਹੀਂ ਦਿੰਦਾ, ਉਹ ਤੇ ਬੇਅੰਤ ਹੀ ਦਿੰਦਾ ਜਦੋਂ ਦਿੰਦਾ, ਕਿਉਂਕਿ ਆਪ ਬੇਅੰਤ ਹੈ ਨਾ। ਸੰਸਾਰ ਜਿੱਦਾਂ ਕਿ ਸੰਸਾਰ ਹੈ, ਮਾਣ ਵੀ ਓਡਾ ਕੁ, ਜਿੱਦਾਂ ਦੇ ਲੋਕ ਹੈ, ਮਾਣ ਵੀ ਓਡਾ ਕੁ ਮਿਲਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ। ਹੁਣ ਇਹਨੂੰ ਇੱਕ ਸਮਝੋ, ਇੱਕ ਉਦਾਹਰਨ ਦੇ ਤੌਰ ਦੇ ਉੱਤੇ ਸਮਝੋ। ਗੁਰਬਾਣੀ ਨੇ ਪਤਾ ਕੀ ਗੱਲ ਕਹੀ ਹੈ? ਮਹਾਰਾਜ ਬਾਣੀ ਦੇ ਵਿੱਚ ਇੱਥੇ ਦੱਸਦੇ ਆ, ਮਹਾਰਾਜ ਕਹਿੰਦੇ ਆ ਕਿ ਜਿੱਡਾ ਤੈਨੂੰ ਅਹੁਦਾ ਦੇ ਕੇ ਸੰਸਾਰ ਦੇ ਵਿੱਚ ਭੇਜਿਆ ਨਾ, ਤੂੰ ਓਡਾ ਲਾਭ ਨਹੀਂ ਲੈਂਦਾ ਪਿਆ।
ਕਿਉਂਕਿ ਇਹ ਮਾਨਸ ਜਨਮ ਦੇ ਵਿੱਚ ਆਪਾਂ ਨਾਮ ਨੂੰ ਧਿਆ ਕੇ ਪਰਮੇਸ਼ਰ ਨਾਲ ਮਿਲਾਪ ਕਰ ਸਕਦੇ ਹਾਂ, ਆਪਾਂ ਸਿੱਧੀ ਪਰਮੇਸ਼ਰ ਦੇ ਨਾਲ ਆਪਣੀ ਸੁਰਤ ਜੋੜ ਸਕਦੇ ਹਾਂ। ਇੱਕ ਮਾਨਸ ਦੇ ਕੋਲ ਹੀ ਇਹ ਅਧਿਕਾਰ ਹੈ ਕਿ ਉਹ ਪਰਮੇਸ਼ਰ ਨੂੰ ਮਿਲ ਸਕਦਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਰ ਇਹ ਜਿਹੜੀਆਂ ਆਪਾਂ ਪੁੰਨ ਦਾਨ ਵਾਲੀਆਂ ਗੱਲਾਂ ਕਰਦੇ ਨੇ ਪਿਆਰੇ, ਬੜੇ ਥੱਲੜੇ ਲੈਵਲ ਦੀਆਂ ਗੱਲਾਂ ਨੇ। ਜਿਹੜੀ ਨਾਮ ਵਾਲੀ ਅਵਸਥਾ ਹੈ ਉਹ ਬਹੁਤ ਉੱਚੀ ਅਵਸਥਾ ਹੈ, ਬਹੁਤ ਜ਼ਿਆਦਾ। ਗੁਰਬਾਣੀ ਨੇ ਇਹ ਤਰੀਕਾ ਵਰਤਿਆ ਹੈ। ਮਹਾਰਾਜ ਨੇ ਇੱਥੇ ਬਾਣੀ 'ਚ ਦੱਸਿਆ, ਮਹਾਰਾਜ ਕਹਿੰਦੇ ਆ ਦੋ ਤਰੀਕੇ ਦੇ ਮੰਨ ਲਓ ਲੋਕ ਨੇ। ਇੱਕ ਪਾਸੇ ਉਹਨੂੰ ਖਿਲਾਰ ਦਿਓ ਜਿਹੜਾ ਨਾਮ ਧਿਆ ਰਿਹਾ ਹੈ। ਹੁਣ ਆਪਾਂ ਇੱਕ ਸ਼ਬਦ ਲੈਣਾ ਗੁਰਬਾਣੀ ਦਾ, ਇਹਨੂੰ ਸਮਝਿਓ ਧਿਆਨ ਦੇ ਨਾਲ। ਦੋ ਬੰਦੇ ਇੱਥੇ ਖਲੋਤੇ ਆ, ਇੱਕ ਬੰਦਾ ਉਹ ਹੈ ਜਿਹੜਾ ਦਾਨ ਪੁੰਨ ਕਰਦਾ ਹੈ, ਬਹੁਤ ਜ਼ਿਆਦਾ ਦਾਨ ਪੁੰਨ ਕਰਦਾ ਹੈ। ਇੱਕ ਪਾਸੇ, ਦੂਸਰੇ ਪਾਸੇ ਉਹ ਬੰਦਾ ਖਿਲਾਰ ਦਿੱਤਾ ਗਿਆ ਜਿਹੜਾ ਨਾਮ ਨੂੰ ਧਿਆਉਂਦਾ ਹੈ। ਨਾਮ ਧਿਆਉਂਦਾ ਮਤਲਬ ਸੱਚੇ ਨਾਮ ਨੂੰ, ਕਿਉਂਕਿ ਨਾਮ ਦਾ ਵੀ ਬੜਾ ਰੌਲਾ ਨਾ ਅੱਜ ਦੇ ਸਮੇਂ 'ਚ। ਨਾਮ ਕੀ ਹੈ, ਇਸ ਤੇ ਵੀਡੀਓ ਬਣੀਆਂ ਹੋਈਆਂ ਨੇ। ਜਿਹੜਾ ਸੱਚੇ ਨਾਮ ਨੂੰ ਧਿਆਉਂਦਾ ਹੈ, ਇੱਕ ਪਾਸੇ ਉਹ ਬੰਦਾ ਖਲੋਤਾ ਹੈ, ਦੋ ਬੰਦੇ ਖਲੋਤੇ ਆ। ਮਹਾਰਾਜ ਦੀ ਬਾਣੀ ਇੱਥੇ ਸਮਝਾਉਂਦੀ ਹੈ, ਇਹ ਜਿਹੜਾ ਦਾਨ ਪੁੰਨ ਵਾਲਾ ਬੰਦਾ ਆ, ਇਹ ਇਹਦੀ ਬਰਾਬਰੀ ਕਦੇ ਨਹੀਂ ਕਰ ਸਕਦਾ। ਸ਼ਬਦ ਸੁਣਿਓ ਹੁਣ ਮਹਾਰਾਜ ਬਾਣੀ 'ਚ ਦੱਸਦੇ ਆ। ਮਹਾਰਾਜ ਕਹਿੰਦੇ ਅਸ ਦਾਨ ਗਜ ਦਾਨ ਸਹਿਜਾ ਨਾਰੀ ਭੂਮ ਦਾਨ ਐਸੋ ਦਾਨ ਨਿਤ ਨਿਤੈ ਕੀਜੈ। ਅਸ ਦਾਨ ਗਜ ਦਾਨ, ਮਹਾਰਾਜ ਕਹਿੰਦੇ ਘੋੜੇ ਦਾਨ ਕਰ ਲੈ, ਇਹਨੂੰ ਕਹਿ ਰਹੇ ਆ ਘੋੜੇ ਦਾਨ ਕਰ ਲੈ, ਹਾਥੀ ਦਾਨ ਕਰ ਲੈ। ਕਿੰਨਾ ਕੁ ਦਾਨ ਕਰੋਗੇ? ਦਾਨ ਪੁੰਨ ਕਰਨ ਵਾਲੇ ਬੰਦੇ ਵਿਚਾਰਨ ਇਸ ਚੀਜ਼ ਨੂੰ ਹੁਣ, ਕਿੰਨਾ ਕੁ ਦਾਨ ਕਰੋਗੇ? ਅਸ ਦਾਨ ਕਰ ਲਓ, ਗੱਜ ਦਾਨ ਕਰ ਲਓ, ਸਹਿਜਾ ਨਾਰੀ ਭੂਮ ਦਾਨ। ਮਹਾਰਾਜ ਕਹਿੰਦੇ ਆ ਜ਼ਮੀਨ ਵੀ ਸਾਰੀ ਦਾਨ ਕਰ ਦੇ ਭਾਵੇਂ, ਤੇ ਇੱਕ ਵਾਰੀ ਨਹੀਂ, ਐਸੋ ਦਾਨ ਨਿਤ ਨਿਤੈ ਕੀਜੈ। ਰੋਜ਼ ਭਾਵੇਂ ਇੰਨੇ ਦਾਨ ਕਰ, ਰੋਜ਼ ਹੀ ਘੋੜੇ ਦਾਨ ਕਰ, ਰੋਜ਼ ਹੀ ਹਾਥੀ ਦਾਨ ਕਰ, ਰੋਜ਼ ਹੀ ਜ਼ਮੀਨ ਦਾਨ ਕਰ। ਤੇ ਮਹਾਰਾਜ ਕਹਿੰਦੇ ਆ RAM ਨਾਮ ਸਰ ਤਉ ਨਾ ਪੂਜੇ। ਇੰਨਾ ਕੁਝ ਤੂੰ ਰੋਜ਼ ਵੀ ਦਾਨ ਕਰੇ ਨਾ, ਤੇ ਮਹਾਰਾਜ ਕਹਿੰਦੇ ਆ ਫਿਰ ਵੀ ਤੂੰ ਨਾਮ ਦੀ ਬਰਾਬਰੀ ਨਹੀਂ ਕਰ ਸਕਦਾ, ਜਾਂ ਏਦਾਂ ਸਮਝ ਲੈ ਕਿ ਨਾਮ ਧਿਆਉਣ ਵਾਲਿਆਂ ਦੀ ਬਰਾਬਰੀ ਨਹੀਂ ਕਰ ਸਕਦਾ, ਜਾਂ ਏਦਾਂ ਸਮਝ ਲੈ ਕਿ ਜਿੰਨਾ ਲਾਭ ਨਾਮ ਧਿਆਉਣ ਵਾਲਾ ਲੈ ਰਿਹਾ ਉਹ ਤੂੰ ਨਹੀਂ ਲੈ ਸਕਦਾ। ਫਿਰ ਮਹਾਰਾਜ ਅੱਗੇ ਦੱਸਦੇ ਆ, ਮਹਾਰਾਜ ਕਹਿੰਦੇ ਆਤਮ ਜਿਉ ਨਰਮਾਇਲ ਕੀਜੇ। ਇਸ ਤੋਂ ਵੱਡਾ ਦਾਨ ਕੀ? ਮਹਾਰਾਜ ਕਹਿੰਦੇ ਆਪਣਾ ਆਪ ਵੀ ਭਾਵੇਂ ਦੇ ਦੇ, ਮੈਨੂੰ ਵੀ ਲੈ ਲਓ ਦਾਨ ਦੇ ਵਿੱਚ ਹੀ। ਆਪ ਬਰਾਬਰ ਕੰਚਨ ਦੀਜੈ, ਨਹੀਂ ਤੇ ਮਹਾਰਾਜ ਕਹਿੰਦੇ ਆਪਣੇ ਬਰਾਬਰ ਤੋਲ ਕੇ ਸੋਨਾ ਦਾਨ ਕਰ ਭਾਵੇਂ ਰੋਜ਼। ਕੋਈ ਕਰ ਲੂ ਇੰਨਾ ਦਾਨ? ਹੋ ਸਕਦਾ ਕਰਨ ਵਾਲੇ ਕਰਦੇ ਵੀ ਹੋਣ। ਆਪਣੇ ਬਰਾਬਰ ਸੋਨਾ ਤੋਲ ਕੇ ਦਾਨ ਕਰ ਲੈ।
ਤੇ ਮਹਾਰਾਜ ਕਹਿੰਦੇ ਆਤਮ ਜਿਉ ਨਿਰਮਾਇਲ ਕੀਜੇ, ਆਪ ਬਰਾਬਰ ਕੰਚਨ ਦੀਜੇ, RAM ਨਾਮ ਸਰ ਤਉ ਨਾ ਪੂਜੇ। ਫਿਰ ਵੀ ਤੂੰ ਨਾਮ ਧਿਆਉਣ ਵਾਲਿਆਂ ਦੀ ਬਰਾਬਰੀ ਨਹੀਂ ਕਰ ਸਕਦਾ, ਨਾਮ ਦੇ ਤੁਲ ਨਾਮ ਨਹੀਂ ਲੈ ਸਕਦਾ ਭਾਈ। ਹੁਣ ਦੇਖੋ ਆਪਾਂ ਇਹਦੇ ਵਿੱਚ ਕੁਝ ਨਹੀਂ ਕਿਹਾ, ਗੁਰਬਾਣੀ ਦਾ ਸ਼ਬਦ ਪੰਕਤੀਆਂ ਤੁਹਾਡੇ ਅੱਗੇ ਰੱਖ ਦਿੱਤੀਆਂ ਨੇ, ਵਿਚਾਰ ਤੁਸੀਂ ਆਪ ਕਰ ਲਵੋ। ਸੋ ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਇਹ ਖੱਟਣਾ ਸੀ ਤੂੰ ਲਾਭ, ਜਿਸ ਕੁਰਸੀ ਤੇ ਤੈਨੂੰ ਬਿਠਾਇਆ ਹੈ ਨਾ ਭਾਈ, ਇਸ ਅਹੁਦੇ ਤੇ ਬਹਿ ਕੇ ਤੂੰ ਬੜਾ ਕੁਝ ਕਰ ਸਕਦਾ ਸੀ, ਤੂੰ ਉਹ ਨਹੀਂ ਚੀਜ਼ ਲੈ ਰਿਹਾ ਜੇ, ਤੂੰ ਥੱਲੜੇ ਲੈਵਲ ਦੀਆਂ ਗੱਲਾਂ ਕਰਦਾ ਹੈ, ਤੇਰੇ ਕੋਲ ਬੜਾ ਵੱਡਾ ਅਹੁਦਾ। ਕਿਉਂਕਿ ਇਹ ਚੀਜ਼ ਆ ਜਾਂਦੀ ਸਤੋ ਗੁਣ ਦੇ ਵਿੱਚ, ਦਾਨ ਪੁੰਨ। ਗੁਰਮੁਖ ਗੱਲ ਕਰਦੇ ਚੌਥੇ ਪਦ ਦੀ, ਇਸ ਤੋਂ ਉੱਪਰ ਲੈਵਲ ਦੀ। ਪਰ ਇੱਥੇ ਹੁਣ ਕਈ ਜੀਵ ਕਹਿਣਗੇ ਕਿ ਲੈ ਤੁਹਾਨੂੰ ਤਰਸ ਨਹੀਂ ਆਉਂਦਾ, ਕੋਈ ਗਰੀਬ ਹੈ, ਗਰੀਬ ਦਾ ਮੂੰਹ, ਗੁਰੂ ਦੀ ਗੋਲਕ, ਕਈ ਕੁਝ ਆਪਾਂ ਕਹਿ ਦਿੰਦੇ ਹਾਂ। ਪਿਆਰਿਓ ਇੱਕ ਅਲੱਗ ਚੀਜ਼ ਹੈ, ਮੈਂ ਤੁਹਾਨੂੰ ਇਹ ਚੀਜ਼ ਨਹੀਂ ਕਹਿ ਰਿਹਾ। ਤੁਸੀਂ ਕਰਨਾ ਹੈ ਕਰ ਦਿਓ, ਕੋਈ ਗੱਲ ਨਹੀਂ, ਤੁਹਾਨੂੰ ਤਰਸ ਆ ਰਿਹਾ, ਤੁਸੀਂ ਕਰ ਰਹੇ ਹੋ, ਕਿਸੇ ਤਰੀਕੇ ਵੀ ਲੱਗੇ ਪਏ ਹੋ, ਕੋਈ ਗੱਲ ਨਹੀਂ ਹੈਗੀ। ਸਭ ਨੂੰ ਤਰਸ ਆਉਂਦਾ ਹੈ, ਤਰਸ ਭਾਵਨਾ ਬਣ ਜਾਂਦੀ ਹੈ, ਉਹ ਇੱਕ ਅਲੱਗ ਚੀਜ਼ ਹੈ। ਪਰ ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਜੇ ਤੁਸੀਂ ਇਹ ਗੱਲ ਕਹੋ ਕਿ ਮੈਂ ਨਾਮ ਨੂੰ ਨਾ ਧਿਆਵਾਂ, ਬੰਦਗੀ ਨਹੀਂ ਕਰ ਰਿਹਾ, ਨਾਮ ਨਹੀਂ ਧਿਆ ਰਿਹਾ, ਪਰਮੇਸ਼ਰ ਨੂੰ ਨਹੀਂ ਮਿਲ ਰਿਹਾ, ਸਿਰਫ ਪੁੰਨ ਦਾਨ ਦੇ ਜ਼ਰੀਏ ਮੇਰਾ ਜੀਵਨ ਸਫਲ ਹੋ ਜਾਵੇ, ਉਹ ਕਦੇ ਵੀ ਨਹੀਂ ਹੋ ਸਕਦਾ, ਉਹ ਨਹੀਂ ਹੋਣਾ ਕਦੇ ਵੀ। ਜਿਵੇਂ ਆਪ ਕਹਿ ਦਿੰਦੇ ਕਿ ਸਾਨੂੰ ਕੀ ਲੋੜ ਹੈ ਇਹ ਕੰਮ ਕਰਨ ਦੀ, ਸਾਨੂੰ ਕੀ ਲੋੜ ਹੈ ਨਾਮ ਨੂੰ ਧਿਆਉਣ ਦੀ, ਆਪਾਂ ਵੈਸੇ ਬੜੇ ਚੰਗੇ ਕੰਮ ਕਰਦੇ ਹਾਂ। ਉਹ ਇੱਕ ਦਾਇਰਾ ਪਿਆਰਿਓ ਬੜਾ ਥੱਲੜੇ ਲੈਵਲ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਉਹਨੂੰ ਕੋਈ ਵੈਲਿਊ ਨਹੀਂ ਦਿੱਤੀ, ਠੀਕ ਹੈ ਨਾ? ਜਾਂ ਏਦਾਂ ਸਮਝ ਲੈ, ਜਿਹੜਾ ਤੈਨੂੰ ਦੇ ਸਕਦਾ ਹੈ ਉਹਨੂੰ ਵੀ ਦੇ ਸਕਦਾ ਫਿਰ, ਇਹ ਵੀ ਚੀਜ਼ ਸਮਝ ਲੈ। ਇੱਕ ਤੁਹਾਨੂੰ ਹੋਰ ਇੱਥੇ ਮੈਂ ਥੋੜੀ ਗੱਲ ਸਮਝਾਉਂਦਾ ਹੈ। ਇੱਥੇ ਦੋ ਚੀਜ਼ਾਂ ਨੇ ਪਿਆਰੇ। ਅੱਗੇ ਵੀ ਆਪਾਂ ਇਸ ਚੀਜ਼ ਨੂੰ ਵਿਚਾਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਬਾਣੀ ਬੜੀ ਬਰੀਕੀ ਤੱਕ ਸਾਨੂੰ ਲੈ ਕੇ ਜਾਂਦੀ ਹੈ। ਫਿਰ ਜੇ ਆਪਾਂ ਦਾਨ ਪੁੰਨ ਕਰਦੇ ਪਏ ਹਾਂ ਮੰਨ ਲਓ, ਫਿਰ ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਨੂੰ ਕਬੂਲ ਕਰੋ ਕਿ ਸਭ ਕੁਝ ਮੇਰਾ ਹੈ, ਜੋ ਕੁਝ ਵੀ ਹੈ ਉਹ ਮੇਰਾ ਹੈ, ਕਿਉਂਕਿ ਫੇਰ ਹੀ ਦਾਨ ਦਾ ਲਾਭ ਹੈ ਨਾ। ਕਿਉਂਕਿ ਆਪਣੇ ਤੇਰਾ ਹੋਊਗਾ ਤਾਂ ਹੀ ਤੂੰ ਕਹੇਂਗਾ ਨਾ ਕਿ ਹਾਂ ਮੈਂ ਦਾਨ ਕੀਤਾ। ਤੇ ਇਹ ਜੇ ਗੱਲ ਕਹਿ ਦਿੱਤੀ ਕਿ ਮੈਂ ਦਾਨ ਕੀਤਾ ਮੇਰਾ, ਇੱਥੇ ਫੇਰ ਫਸ ਗਏ ਆਪਾਂ, ਕਿਉਂਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਤੇ ਜੇ ਤੂੰ ਇਹ ਗੱਲ ਨੂੰ ਕਬੂਲ ਕਰ ਲਵੇਂ ਕਿ ਮੇਰਾ ਕੁਛ ਨਹੀਂ ਇੱਥੇ, ਤੇ ਫਿਰ ਦੂਸਰਾ ਸਵਾਲ ਇਹ ਖੜਾ ਹੋ ਜਾਏਗਾ ਕਿ ਫਿਰ ਦਾਨ ਪੁੰਨ ਕਾਹਦਾ ਕਰਦਾ ਪਿਆ ਤੂੰ। ਹੁਣ ਮੰਨ ਲਓ ਕੋਈ ਇਹ ਗੱਲ ਕਵੇ ਨਾ ਕਿ ਦਾਨ ਪੁੰਨ ਕਰਨਾ ਹੈ, ਤੇ ਸਭ ਤੋਂ ਪਹਿਲਾਂ ਉਹਨੂੰ ਇਹ ਗੱਲ ਕਹੋ ਕਿ ਜੇ ਕੁਝ ਤੇਰਾ ਹੈ ਤੇ ਕਰ ਲੈ ਦਾਨ।
ਤੇ ਜੇ ਇਹ ਗੱਲ ਕਬੂਲ ਕਰ ਲਈ ਕਿ ਹਾਂ ਮੇਰਾ ਹੈ, ਮੈਂ ਕਰਾਂਗਾ ਦਾਨ, ਮੇਰੇ ਕੋਲ ਹੈਗਾ, ਤੇ ਫਿਰ ਉੱਥੇ ਫਸ ਗਏ ਆਪਾਂ। ਉਹ ਤੇਰਾ ਤੇ ਹੈ ਹੀ ਕੁਛ ਨਹੀਂ। ਤੇ ਜੇ ਤੇਰਾ ਹੈ ਹੀ ਕੁਛ ਨਹੀਂ ਤੇ ਫਿਰ ਦਾਨ ਪੁੰਨ ਕਾਹਦਾ ਕਰੇਂਗਾ ਤੂੰ? ਤੇਰੇ ਕੋਲ ਤੇ ਆ ਸਵਾਸ ਜਿਹੜੇ 24,000 ਰੋਜ਼ ਖਰਚਦਾ ਪਿਆ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਸਵਾਸਾਂ ਦੇ ਬਦਲੇ ਨਾਮ ਧਨ ਖੱਟਣਾ ਸੀ ਤੂੰ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਆਇਆ ਤਾਂ ਤੂੰ ਨਾਮ ਦਾ ਸੌਦਾ ਲੈਣ ਵਾਸਤੇ ਆ, ਤੂੰ ਇਹ ਸੌਦਾ ਇਕੱਠਾ ਕਰੀ ਜਾ ਰਿਹਾ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਭਾਈ ਨਹੀਂ, ਇਹ ਪੋਟਲੀ ਦਾ ਉਹ ਲਾਭ ਨਹੀਂ ਮਿਲਣਾ ਜਿੰਨਾ ਨਾਮ ਵਾਲੀ ਪੋਟਲੀ ਦਾ ਲਾਭ ਮਿਲਣਾ ਦਰਗਾਹ ਦੇ ਵਿੱਚ, ਕਿਉਂਕਿ ਦਰਗਾਹ ਦੇ ਵਿੱਚ ਸਿਰਫ ਨਾਮ ਦੀ ਵਡਿਆਈ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੇ, ਤਹ ਕੇਵਲ ਨਾਮ ਸੰਗ ਤੇਰੇ ਚਲੇ। ਜਦੋਂ ਕੇਵਲ ਨਾਮ ਦੀ ਗੱਲ ਆ ਜਾਂਦੀ ਹੈ, ਮਹਾਰਾਜ ਕਹਿੰਦੇ ਨਾਮ ਦੇ ਲਾਗੇ ਹੋਰ ਕੋਈ ਚੀਜ਼ ਜਾ ਹੀ ਨਹੀਂ ਸਕਦੀ ਉੱਥੇ, ਇਹ ਸਭ ਇੱਥੇ ਰਹਿ ਜਾਣਾ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਏ। ਇਹ ਧਰਮਰਾਜ ਵਾਲਾ ਪਾਸਾ ਬਣ ਜਾਣਾ ਫਿਰ। ਗੁਰਮੁਖ ਦਾ ਰਸਤਾ ਅਲੱਗ ਹੋ ਜਾਂਦਾ, ਉਹ ਨਾਮ ਵਾਲਾ ਰਸਤਾ ਅਲੱਗ ਹੈ। ਇੱਕ ਹੋਰ ਸ਼ਬਦ ਮਹਾਰਾਜ ਦਾ ਬਾਣੀ ਚ ਆਉਂਦਾ ਹੈ, ਉਹ 'ਚ ਮਹਾਰਾਜ ਨੇ ਬੜੀ ਸੋਹਣੀ ਉਦਾਹਰਨ ਦਿੱਤੀ। ਮਹਾਰਾਜ ਕਹਿੰਦੇ ਇੱਕ ਸ਼ਬਦ ਨਹੀਂ, ਬਾਣੀ 'ਚ ਬੜੇ ਸ਼ਬਦ ਆ। ਮਹਾਰਾਜ ਕਹਿੰਦੇ ਸਭ ਤੀਰਥ ਵਰਤ ਜਗ ਪੁੰਨ ਤੁਲਾਹਾ, ਹਰ ਹਰ ਨਾਮ ਨਾ ਪੂਜੇ ਪੁਜਾ। ਮਹਾਰਾਜ ਕਹਿੰਦੇ ਇੱਕ ਤੱਕੜੀ ਲੈ, ਉਹ ਤੱਕੜੀ ਦੇ ਵਿੱਚ ਸਾਰੇ ਹੀ ਆਪਣੇ ਤੀਰਥਾਂ ਦੇ ਇਸ਼ਨਾਨ, ਸਭ ਤੀਰਥ ਵਰਤ ਜਿੰਨੇ ਵੀ ਤੂੰ ਕੀਤੇ ਆ, ਜਗ ਪੁੰਨ ਤੁਲਾਹਾ, ਜਿੰਨੇ ਵੀ ਤੂੰ ਪੁੰਨ ਕੀਤੇ ਆ ਸਾਰੇ ਉਹ ਤੱਕੜੀ ਦੇ ਵਿੱਚ ਰੱਖ ਦੇ। ਤੇ ਮਹਾਰਾਜ ਕਹਿੰਦੇ ਹਰ ਹਰ ਨਾਮ ਨਾ ਪੂਜੇ ਪੁਜਾਹਾ, ਫਿਰ ਵੀ ਉਹ ਤੇਰੀ ਤੱਕੜੀ ਜਿਹੜੀ ਹੈ ਨਾਮ ਦੇ ਤੁਲ ਨਹੀਂ ਪੁੱਜ ਸਕਦੀ, ਇੰਨਾ ਭਾਰ ਨਹੀਂ ਉਹਨਾਂ ਦਾ ਹੈਗਾ। ਹੌਲੀ ਹੈ ਮਹਾਰਾਜ ਕਹਿੰਦੇ ਬੜੀ ਹੌਲੀ ਹੈ ਭਾਈ, ਇਹ ਕੁਛ ਨਹੀਂ ਕੀਤਾ ਤੂੰ ਅਜੇ, ਕੁਛ ਨਹੀਂ ਖੱਟਿਆ ਅਜੇ। ਈਹਾ ਖਾਟ ਚਲੋ ਹਰ ਲਾਹਾ, ਅੱਗੇ ਬਸਨ ਸੁਹੇਲਾ। ਤੇ ਫਿਰ ਮਹਾਰਾਜ ਨੂੰ ਪੁੱਛੀਏ ਸੱਚੇ ਪਾਤਸ਼ਾਹ ਫਿਰ ਕੀ? ਫਿਰ ਮਹਾਰਾਜ ਕਹਿੰਦੇ ਆ ਹਰ ਹਰ ਅਤੁੱਲ ਤੋਲ ਅਤ ਭਾਰੀ, ਗੁਰਮਤਿ ਜਪ ਉਮਾਹ ਰਾਮ। ਹੋ ਸਕਦਾ ਕੋਈ ਪੰਕਤੀ ਅੱਗੇ ਪਿੱਛੇ ਹੋ ਜਾਏ, ਗਲਤ ਹੋ ਜਾਏ, ਆਪਾਂ ਮਾਫੀ ਵੀ ਮੰਗਦੇ ਹਾਂ। ਇੱਥੇ ਮਹਾਰਾਜ ਇਹ ਸਮਝਾ ਰਹੇ ਆ, ਮਹਾਰਾਜ ਕਹਿੰਦੇ ਜਿਹੜਾ ਨਾਮ ਵਾਲਾ ਪਾਸਾ ਹੈ ਨਾ ਭਾਈ, ਉਹ ਬੜਾ ਭਾਰੀ ਹੈ, ਬਹੁਤ ਭਾਰੀ ਹੈ। ਇਹ ਤੇਰੀ ਤੱਕੜੀ ਜਿਹੜੀ ਹੈ ਨਾ ਉੱਥੋਂ ਤੱਕ ਨਹੀਂ ਪਹੁੰਚ ਸਕਦੀ, ਬੜੀ ਹੌਲੀ ਹੈ ਭਾਈ। ਉਹ ਕਰਤਾ ਪਾਸਾ, ਇੱਕ ਪਾਸੇ ਨਾਮ ਰੱਖ ਲੈ ਤੇ ਇੱਕ ਪਾਸੇ ਮਹਾਰਾਜ ਕਹਿੰਦੇ ਰੱਖ ਲੈ, ਇਹ ਤੇ ਉੱਠ ਗਿਆ ਤਾਂ ਨੂੰ। ਹਰ ਹਰ ਅਤੁੱਲ ਤੋਲ ਅਤ ਭਾਰੀ। ਤੇ ਫਿਰ ਮਹਾਰਾਜ ਕਹਿੰਦੇ ਸਭ ਕਰਮ ਧਰਮ ਹਰ ਨਾਮ ਜਪਾਹ। ਗੱਲ ਖਤਮ ਕਰਤੀ ਤੇਰੀ। ਮਹਾਰਾਜ ਕਹਿੰਦੇ ਆ ਜਿੰਨੇ ਵੀ ਧਾਰਮਿਕ ਕਰਮ ਨੇ ਸਾਰੇ ਨਾਮ ਜਪਣ ਦੇ ਵਿੱਚ ਹੀ ਆ ਜਾਂਦੇ ਆ।
ਜੇ ਕੋਈ ਜੀਵ ਪ੍ਰਭੂ ਦਾ ਨਾਮ ਧਿਆ ਰਿਹਾ ਹੈ, ਜਪਦਾ ਪਿਆ ਹੈ, ਸਮਝ ਲਓ ਉਹ ਸਾਰੇ ਧਾਰਮਿਕ ਕਰਮ ਕਰਦਾ ਪਿਆ। ਤੇ ਜੇ ਕੋਈ ਜੀਵ ਨਾਮ ਨਹੀਂ ਧਿਆ ਰਿਹਾ ਤੇ ਮਾਫ ਕਰਨਾ, ਜਿੰਨੇ ਵੀ ਧਾਰਮਿਕ ਕਰਮ ਕਰੀ ਜਾਵੇ, ਮਹਾਰਾਜ ਦੀ ਬਾਣੀ ਨੇ ਫਿਰ ਗੱਲ ਹੀ ਮੁਕਾਤੀ। ਮਹਾਰਾਜ ਕਹਿੰਦੇ ਆ ਸਭ ਕਰਮ ਧਰਮ, ਇੱਕ ਸ਼ਬਦ ਆਪਾਂ ਬਾਣੀ 'ਚ ਪੜ੍ਹਦੇ ਆ, ਕਰਮ ਧਰਮ ਪਖੰਡ ਜੋ ਦੀਸੇ ਤਿਨ ਜਮ ਜਗਾਤੀ ਲੁੱਟੇ। ਉਹ ਸਭ ਤੁਹਾਡੇ ਲੁੱਟ ਲਏ ਜਾਣਗੇ। ਉਹ ਮਹਾਰਾਜ ਕਹਿੰਦੇ ਆ ਪਖੰਡ ਹੈ, ਕਰਮ ਧਰਮ ਪਖੰਡ ਜੋ ਦੀਸੇ, ਆ ਜਿਹੜੇ ਵੀ ਦਿਖਾਉਂਦਾ ਪਿਆ ਤੂੰ। ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਇਹੋ ਹੀ ਮਹਾਰਾਜ ਕਹਿੰਦੇ ਤੂੰ ਕਿਤੇ ਨਾਮ ਸਿਮਰਨ ਦੇ ਵਿੱਚ ਜੁੜਦਾ ਤੇ ਇੱਕ ਸਕਿੰਟ 'ਚ ਮਹਾਰਾਜ ਕਹਿੰਦੇ ਤੂੰ ਆਪਣਾ ਛੁਟਕਾਰਾ ਕਰ ਸਕਦਾ ਸੀ। ਤੇ ਮਹਾਰਾਜ ਕਹਿੰਦੇ ਇਹ ਕੀ ਕਰਦਾ ਪਿਆ ਭਾਈ ਤੂੰ। ਸੋ ਇਹ ਕੰਪੈਰੀਜ਼ਨ ਕਰ ਰਹੀ ਇੱਥੇ ਮਹਾਰਾਜ ਦੀ ਬਾਣੀ, ਦਾਨ ਪੁੰਨ ਵਾਲਿਆਂ ਦਾ ਕੰਪੈਰੀਜ਼ਨ ਨਾਮ ਜਪਣ ਵਾਲਿਆਂ ਦਾ ਪਾਤਸ਼ਾਹ ਕਰਦੇ ਹੋਏ। ਮਹਾਰਾਜ ਕਹਿੰਦੇ ਨਹੀਂ ਪਹੁੰਚ ਸਕਦਾ ਭਾਈ, ਬੜਾ ਉੱਚਾ ਚਲਾ ਗਿਆ ਉਹ। ਜੇ ਤੱਕੜੀ ਵਾਲੀ ਉਦਾਹਰਨ ਦਿੱਤੀ, ਮਹਾਰਾਜ ਕਹਿੰਦੇ ਨਹੀਂ ਭਾਈ ਉਹ ਬੜਾ ਭਾਰ ਹੈ ਉੱਥੇ, ਜਿੰਨਾ ਮਰਜ਼ੀ ਜ਼ੋਰ ਲਾਈ ਜਾ ਇਹ ਨਹੀਂ ਦੱਬਣੀ। ਸਾਰੇ ਰੱਖ ਲਾ ਆਪਣੇ ਤੀਰਥ ਵੀ, ਸਾਰੇ ਰੱਖ ਲਾ ਆਪਣਾ ਪੁੰਨਦਾਨ ਵੀ। ਪੁੰਨਦਾਨ ਵੀ ਕਿਹੜੀ ਮਹਾਰਾਜ ਨੇ ਕੋਈ ਛੋਟੀ, ਮਹਾਰਾਜ ਦੇ ਸਿੱਖੋ ਉਦਾਹਰਨਾਂ ਹੀ ਐਸੀਆਂ ਦੇ ਦਿੰਦੇ ਆ। ਮਹਾਰਾਜ ਕਹਿੰਦੇ ਆਪਣੇ ਬਰਾਬਰ ਸੋਨਾ ਤੋਲ ਕੇ ਦਾਨ ਕਰ ਲੈ, ਕਰਦੇ ਆਪਣੀ ਜ਼ਮੀਨ ਵੀ ਦਾਨ ਕਰਦੇ, ਹਾਥੀ ਘੋੜੇ ਜੋ ਹੈਗੇ, ਉਹ ਵੀ ਉਸ ਸਮੇਂ 'ਚ ਇਹੀ ਹੁੰਦਾ ਸੀ ਨਾ ਸਭ ਕੁਝ। ਸੋ ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਮੈਨੂੰ ਪਤਾ ਹੈ ਕਿ ਬਹੁਤ ਲੋਕ ਪੁੰਨਦਾਨ ਕਰਦੇ ਆ, ਪਰ ਪਿਆਰਿਓ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੁਸੀਂ ਕਰਦੇ ਪਏ ਹੋ ਇੱਕ ਅਲੱਗ ਚੀਜ਼ ਹੈ, ਤੁਸੀਂ ਤਰਸ ਦੇ ਆਧਾਰ ਤੇ ਕਰਦੇ ਪਏ ਹੋ, ਤੁਹਾਡੇ ਅੰਦਰ ਤਰਸ ਪਾਇਆ ਹੈ ਮਾਲਕ ਨੇ। ਪਰ ਤੁਸੀਂ ਇੱਕ ਚੀਜ਼ ਨੂੰ ਆਪਣੇ ਦਿਮਾਗ 'ਚ ਰੱਖ ਲੈਣਾ ਹੁਣ ਕਿ ਮਹਾਰਾਜ ਨੇ ਸਾਨੂੰ ਇਹ ਗੱਲ ਕਲੀਅਰ ਕਰਤੀ ਵੀ ਜਿੰਨਾ ਲਾਭ ਤੈਨੂੰ ਲੈਣਾ ਚਾਹੀਦਾ ਸੀ ਅਜੇ ਤੂੰ ਓਨਾ ਨਹੀਂ ਲੈ ਰਿਹਾ। ਇਸ ਤੋਂ ਅੱਗੇ ਦੀ ਇੱਕ ਅਵਸਥਾ ਹੈ ਨਾਮ ਧਿਆਉਣ ਦੀ ਅਵਸਥਾ, ਉੱਥੋਂ ਤੱਕ ਜਾ ਤੂੰ, ਉਹ ਤੇਰੀ ਅਸਲ ਮੰਜ਼ਿਲ ਹੈ। ਮਾਨਸ ਜਨਮ ਹੈ ਉੱਥੋਂ ਤੱਕ ਪਹੁੰਚਣ ਵਾਸਤੇ, ਮਾਨਸ ਜਨਮ ਇੱਥੋਂ ਤੱਕ ਵਾਸਤੇ ਨਹੀਂ ਹੈਗਾ। ਸੋ ਇਸ ਕਰਕੇ ਮਹਾਰਾਜ ਨੇ ਇੱਥੇ ਕਲੀਅਰ ਕਰ ਦਿੱਤਾ। ਆਪਾਂ ਇਹੀ ਅੱਜ ਦਾ ਟੌਪਿਕ ਇਸੇ ਕਰਕੇ ਦੇਖਿਆ ਕਿ ਕਲਯੁੱਗ ਦੇ ਵਿੱਚ ਦਾਨ ਪੁੰਨ ਦਾ ਕੋਈ ਮੁੱਲ ਨਹੀਂ ਹੈ। ਜੇ ਤੁਸੀਂ ਚਾਹੋ ਤੇ ਆਪਣਾ ਦੁਨਿਆਵੀ ਧਨ ਬਚਾ ਵੀ ਸਕਦੇ ਹੋ। ਜੇ ਤੁਸੀਂ ਇਹ ਭੁਲੇਖਾ ਰੱਖ ਕੇ ਚੱਲਦੇ ਹੋ ਮਨ ਦੇ ਵਿੱਚ ਕਿ ਬੜਾ ਮੈਨੂੰ ਇਹਦਾ ਲਾਭ ਮਿਲੇਗਾ, ਦਰਗਾਹ ਦੇ ਵਿੱਚ ਸੋਭਾ ਮਿਲੇਗੀ, ਪਰਮੇਸ਼ਰ ਸਾਡੇ ਤੇ ਖੁਸ਼ ਹੋਏਗਾ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਰੋਲ ਸੱਚ ਦੀ ਬਾਣੀ, ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਲੀਅਰ ਕਰ ਦਿੱਤਾ ਕਿ ਪਰਮੇਸ਼ਰ ਦੀ ਦਰਗਾਹ ਵਿੱਚ ਸਿਰਫ ਨਾਮ ਦੀ ਵਡਿਆਈ ਹੈ। ਤੇ ਭਾਈ ਇਸ ਤੇਰੇ ਕੀਤੇ ਹੋਏ ਸਾਰੇ ਧਾਰਮਿਕ ਕਰਮ ਜੋ ਵੀ ਤੂੰ ਕਰਦਾ ਪਿਆ, ਨਾਮ ਜਪਣ ਵਾਲਿਆਂ ਦੀ ਬਰਾਬਰੀ ਨਹੀਂ ਕਰ ਸਕਦੇ। ਨਾਮ ਨੂੰ ਛੱਡ ਕੇ ਮਹਾਰਾਜ ਕਹਿੰਦੇ ਆ ਕਿਸੇ ਨੇ ਵੀ ਤੇਰੀ ਸਹਾਇਤਾ ਨਹੀਂ ਕਰਨੀ।
ਸੋ ਹੁਣ ਚਾਹੀਦਾ ਕੀ ਹੈ ਕਿ ਆਪਾਂ ਨਾਮ ਧਿਆਈਏ। ਅਸਲ ਕਲਯੁੱਗ ਦੇ ਵਿੱਚ ਮੁੱਲ ਹੈ ਨਾਮ ਦਾ। ਨਾਮ ਬੜੀ ਵੱਡੀ ਚੀਜ਼ ਹੈ ਪਿਆਰੇ। ਮਹਾਰਾਜ ਤੇ ਬਾਣੀ ਦੇ ਵਿੱਚ ਦੱਸਦੇ ਹੈ ਕਿ ਨਾਮ ਧਨ ਜਿਸ ਜਨ ਕੇ ਪਾਲੇ ਸੋਈ ਪੂਰਾ ਸ਼ਾਹ। ਉਹ ਸ਼ਾਹ ਹੈ ਪੂਰਾ, ਅਕੋਰਡਿੰਗ ਟੂ ਗੁਰਬਾਣੀ। ਗੁਰਬਾਣੀ ਦੇ ਅਕੋਰਡਿੰਗ ਸਾਰੀ ਦੁਨੀਆ ਗਰੀਬ ਹੈ ਜਿਨ੍ਹਾਂ ਕੋਲ ਨਾਮ ਨਹੀਂ ਹੈ। ਮਹਾਰਾਜ ਕਹਿੰਦੇ ਕਹੋ ਕਬੀਰ ਨਿਰਧਨ ਹੈ ਸੋਈ, ਜਾ ਕੇ ਹਿਰਦੇ ਨਾਮ ਨਾ ਹੋਈ। ਤੇ ਜਿਹਦੇ ਕੋਲ ਨਾਮ ਹੈ ਮਹਾਰਾਜ ਕਹਿੰਦੇ ਸ਼ਾਹ ਆ। ਹੁਣ ਦਾਨ ਕੌਣ ਕਰੇਗਾ? ਸ਼ਾਹ ਹੀ ਕਰੂ ਨਾ। ਜਿਵੇਂ ਸੰਸਾਰ ਦੇ ਵਿੱਚ ਕੌਣ ਦਾਨ ਪੁੰਨ ਕਰਦੇ? ਜਿਹਨਾਂ ਕੋਲ ਬੜਾ ਧਨ ਹੈ। ਪਰ ਗੁਰਬਾਣੀ ਤੇ ਉਹਨਾਂ ਨੂੰ ਅਮੀਰ ਮੰਨਦੀ ਨਹੀਂ, ਗੁਰਬਾਣੀ ਤੇ ਗਰੀਬ ਕਹਿੰਦੀ ਉਹਨਾਂ ਨੂੰ। ਤੇ ਜਿਨ੍ਹਾਂ ਨੂੰ ਗੁਰਬਾਣੀ ਅਮੀਰ ਕਹਿੰਦੀ ਹੈ ਫਿਰ ਦਾਨ ਵੀ ਉਹੀ ਕਰੇਗਾ, ਫਿਰ ਸ਼ਾਹ ਦਾਨ ਕਰੂ। ਸ਼ਾਹ ਇੱਥੇ ਕੌਣ ਹੈ? ਫਿਰ ਗੁਰਮੁਖ। ਗੁਰਮੁਖ ਦਾਨ ਕਰੂਗਾ। ਫਿਰ ਕਿਹੜਾ ਦਾਨ ਕਰੂਗਾ? ਨਾਮ ਧਨ ਦਾ ਹੀ ਦਾਨ ਕਰੂਗਾ, ਜਿਹਨੂੰ ਆਪਾਂ ਪੜ੍ਹਦੇ ਬਾਣੀ ਚ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਤੂੰ ਪਹਿਲਾਂ ਖੁਦ ਧਿਆ, ਖੁਦ ਇਹ ਧਨ ਇਕੱਠਾ ਕਰ, ਗੁਰਬਾਣੀ ਦੇ ਅਕੋਰਡਿੰਗ ਸ਼ਾਹ ਬਣ ਪਹਿਲਾਂ, ਤੇ ਫਿਰ ਮਹਾਰਾਜ ਕਹਿੰਦੇ ਆ ਇਹ ਦਾਨ ਦੂਸਰਿਆਂ ਨੂੰ ਵੀ ਦੇ, ਇਹਦਾ ਲਾਭ ਹੈ। ਫਿਰ ਇਹ ਲਾਭ, ਇਹ ਦਾਨ ਪੁੰਨ ਜੇ ਕਿਤੇ ਆਪਾਂ ਕਰ ਦਿੱਤਾ ਤੇ ਪਿਆਰਿਓ ਫਿਰ ਜੈ ਜੈਕਾਰ ਹੁੰਦੀ ਹੈ ਫਿਰ ਉਸ ਜੀਵ ਦੀ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਫਿਰ ਰੇ ਰੇ ਦਰਗਹਿ ਕਹੇ ਨਾ ਕੋ, ਆਓ ਬੈਠ ਆਦਰ ਸਭ ਦੇਉ। ਮਾਲਕ ਫਿਰ ਆਪ ਕਿਰਪਾ ਕਰਦਾ ਉਹਦੇ ਤੇ, ਆਪ ਪਹਿਲਾਂ ਉਹਨੂੰ ਸ਼ਾਹ ਬਣਾਉਂਦਾ ਹੈ ਤੇ ਗਰੀਬ ਨਹੀਂ ਕਰ ਸਕਦਾ। ਜਿਹਦੇ ਕੋਲ ਨਾਮ ਧਨ ਨਹੀਂ ਹੈ, ਗੁਰਬਾਣੀ ਦੇ ਅਕੋਰਡਿੰਗ ਉਹ ਗਰੀਬ ਹੈ, ਉਹ ਦਾਨ ਪੁੰਨ ਨਹੀਂ ਕਰ ਸਕਦਾ। ਹਾਂ, ਸੰਸਾਰੀ ਤੌਰ ਤੇ ਉਹ ਅਮੀਰ ਹੋ ਸਕਦਾ ਹੈ, ਪਰ ਗੁਰਬਾਣੀ ਦੇ ਅਕੋਰਡਿੰਗ ਉਹ ਸ਼ਾਹ ਹੈ। ਤੇ ਮਹਾਰਾਜ ਕਹਿੰਦੇ ਇਹਨੂੰ ਹੀ ਅਧਿਕਾਰ ਹੈ ਦਾਨ ਕਰਨ ਦਾ। ਤੇ ਕਿਹੜਾ ਦਾਨ ਕੀਤਾ? ਉਹ ਧਨ ਦਾਨ ਕਰ ਦਿੱਤਾ ਜਿਹੜਾ ਦਰਗਾਹ ਤੱਕ ਨਿਭਣਾ ਨਾਲ। ਤੇ ਉਹ ਪੁੰਨ ਵੀ ਕਰੇਗਾ। ਕਿਹੜਾ ਪੁੰਨ ਕਰੇਗਾ? ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਕਲ ਮੈਂ ਇਹੋ ਪੁੰਨ, ਕਲਯੁੱਗ 'ਚ ਮਹਾਰਾਜ ਕਹਿੰਦੇ ਇਹੋ ਹੀ ਪੁੰਨ ਆ, ਗੁਣ ਗੋਬਿੰਦ ਗਾਹੇ, ਉਹਦੇ ਗੁਣ ਗਾ। ਉਹ ਵੀ ਆਪ ਹੀ ਗਵਾਏਗਾ ਨਾ, ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਫਿਰ ਗੁਰਮੁਖ ਨੂੰ ਇੱਥੇ ਅਧਿਕਾਰ ਹੈ। ਮਹਾਰਾਜ ਕਹਿੰਦੇ ਪਾਂਧਾ ਗੁਰਮੁਖ ਆਖੀਏ ਚਾਟਣਿਆ ਮਤ ਦੇ, ਨਾਮ ਸੰਭਾਲੋ ਨਾਮ ਸੰਗਰੋ ਲਾਹਾ ਜਗ ਮੈਂ ਇਹ। ਇਹ ਲਾਹਾ ਜਗ ਦੇ ਵਿੱਚ। ਮਹਾਰਾਜ ਕਹਿੰਦੇ ਉਹ ਤੇ ਇੱਕੋ ਚੀਜ਼ ਹੀ ਕਹੂਗਾ ਕਿ ਭਾਈ ਨਾਮ ਸੰਭਾਲੋ ਨਾਮ ਸੰਗਰੋ, ਨਾਮ ਧਨ ਇਕੱਠਾ ਕਰੋ, ਨਾਮ ਨੂੰ ਸੰਭਾਲੋ, ਇਹੀ ਲਾਹਾ ਹੈ ਸੰਸਾਰ ਦੇ ਵਿੱਚ, ਹੋਰ ਕੋਈ ਲਾਹਾ ਨਹੀਂ। ਗੁਰਮੁਖ ਹੋਰ ਕਿਸੇ ਲਾਹੇ ਦੀ ਗੱਲ ਨਹੀਂ ਕਰਦਾ। ਗੁਰਮੁਖ ਨਹੀਂ ਕਦੇ ਵੀ ਇਹ ਗੱਲ ਕਵੇਗਾ ਕਿ ਆਹ ਕਰਮ ਕਰ ਲਓ ਜੀ ਤੁਹਾਨੂੰ ਬੜਾ ਲਾਭ ਮਿਲੇਗਾ, ਆਹ ਕਰ ਲਓ ਜੀ ਬੜਾ ਲਾਭ ਮਿਲੇਗਾ। ਉਹ ਪੰਡਤਾਂ ਵਾਲੇ ਕੰਮ ਨੇ ਪਿਆਰਿਓ, ਉਹ ਭੇਖੀਆਂ ਵਾਲੇ ਕੰਮ ਨੇ। ਗੁਰਮੁਖ ਤੇ ਇੱਕੋ ਚੀਜ਼ ਹੈ ਕਿ ਨਾਮ ਧਿਆਓ, ਇਹੀ ਲਾਹਾ ਹੈ।
ਇਹੀ ਲਾਹਾ ਸੰਸਾਰ ਵਿੱਚ ਲੈਣ ਚ ਆਪਾਂ ਆਏ ਹਾਂ, ਜਿਸ ਵਖਰ ਕੋ ਲੈਣ ਤੂੰ ਆਇਆ। ਜਿਹੜਾ ਇਹ ਧਨ ਇਕੱਠਾ ਕਰ ਲੈਂਦਾ ਉਹ ਸ਼ਾਹ ਬਣ ਜਾਂਦਾ, ਉਹ ਫਿਰ ਦਾਨ ਕਰਦਾ, ਨਾਮ ਦਾਨ ਕਰਦਾ। ਨਾਮਦਾਨ ਦਾ ਮਤਲਬ ਇਹ ਨਹੀਂ, ਇਹਨੂੰ ਉਲਟਾ ਨਾ ਲੈ ਜਾਓ ਕਿਤੇ। ਇਸ ਤੇ ਆਪਾਂ ਵੀਡੀਓ ਬਣਾਈ ਹੈ ਕਿ ਕੋਈ ਨਾਮਦਾਨ ਨਹੀਂ ਦੇ ਸਕਦਾ। ਨਾਮਦਾਨ ਦਾ ਮਤਲਬ ਕਿ ਉਹ ਸਾਨੂੰ ਰਸਤਾ ਦੱਸ ਦੇ ਕਿ ਕਿਸ ਤਰੀਕੇ ਨਾਲ ਨਾਮ ਧਿਆਉਣਾ ਆਪਾਂ। ਨਾਮ ਸਾਡੇ ਅੰਦਰ ਹੀ ਹੈ, ਨਾਉ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮਹਿ ਕਾ ਬਿਸਰਾਮ। ਉਹ ਟੌਪਿਕ ਇੱਕ ਅਲੱਗ ਹੈ, ਪਰ ਸਾਨੂੰ ਰਸਤਾ ਦੇ ਦੇਗਾ ਉਹ। ਸੋ ਇਸ ਕਰਕੇ ਮਹਾਰਾਜ ਦੀ ਬਾਣੀ ਸਾਨੂੰ ਫਿਰ ਸਮਝਾਉਂਦੀ ਹੈ ਕਿ ਕਲਯੁੱਗ ਦੇ ਵਿੱਚ ਪਿਆਰਿਓ, ਇਹ ਕਿਉਂਕਿ ਇਹ ਜਿਹੜਾ ਯੁੱਗ ਚੱਲਦਾ ਪਿਆ ਨਾ, ਇਹਦੇ ਵਿੱਚ ਸਿਰਫ ਨਾਮ ਦੀ ਵਡਿਆਈ ਹੈ, ਹੋਰ ਕਿਸੇ ਚੀਜ਼ ਦੀ ਵੈਲਿਊ ਨਹੀਂ ਹੈਗੀ। ਸੋ ਨਾਮ ਧਿਆ ਕੇ ਹੀ ਆਪਾਂ ਅਸਲ ਲਾਹਾ ਲੈ ਸਕਦੇ ਹਾਂ, ਆਪਣੇ ਜਨਮ ਦਾ ਲਾਹਾ ਲੈ ਸਕਦੇ ਹਾਂ। ਜਿੱਡਾ ਅਹੁਦਾ ਓਡਾ ਹੀ ਫਿਰ ਲਾਹਾ ਲੈ ਸਕਦੇ ਹਾਂ ਆਪਾਂ। ਤੇ ਜੇ ਆਪਾਂ ਇਹਨਾਂ ਫਿਰ ਨੀਚੇ ਵਾਲੇ ਕਰਮਾਂ ਤੱਕ ਸੀਮਤ ਰਹਿ ਜਾਵਾਂਗੇ, ਫਿਰ ਪਿਆਰਿਓ ਆਪਾਂ ਮੁਕਤ ਨਹੀਂ ਹੋ ਸਕਦੇ, ਸੋਭਾ ਨਹੀਂ ਲੈ ਸਕਦੇ, ਮਾਲਕ ਕੋਲੋਂ ਸੋਭਾ ਨਹੀਂ ਲੈ ਸਕਦੇ। ਸੰਸਾਰ 'ਚ ਭਾਵੇਂ ਮਿਲੇਗੀ, ਹੋ ਸਕਦਾ ਨਾਮ ਧਿਆਉਣ ਵਾਲੇ ਨੂੰ ਸੰਸਾਰ 'ਚ ਸੋਭਾ ਨਾ ਮਿਲੇ, ਪਰ ਮਾਲਕ ਉਹਨੂੰ ਬੜੀ ਸੋਭਾ ਦਿੰਦਾ ਹੈ। ਕਿੰਨੀ ਕੁ ਸੋਭਾ ਦਿੰਦਾ ਹੈ, ਮਹਾਰਾਜ ਬਾਣੀ 'ਚ ਦੱਸਦੇ ਆ। ਆਪਾਂ ਸ਼ਬਦ ਪੜ੍ਹਦੇ ਹਾਂ ਬਾਣੀ ਦੇ ਵਿੱਚ, ਜਿਸ 'ਚ ਮਹਾਰਾਜ ਕਹਿੰਦੇ ਆ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਹਉ ਤਨ ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ ਜਾਉ। ਮਹਾਰਾਜ ਕਹਿੰਦੇ ਕੁਰਬਾਨ ਇੱਕ ਵਾਰੀ ਨਹੀਂ, ਬਾਰ-ਬਾਰ ਕੁਰਬਾਨ ਜਾਂਦੇ ਉਹਨਾਂ ਤੋਂ, ਨਾਮ ਧਿਆਉਣ ਵਾਲਿਆਂ ਤੋਂ। ਸੋ ਇਸ ਕਰਕੇ ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਕਲਯੁੱਗ ਦੇ ਵਿੱਚ ਆਪਾਂ ਨਾਮ ਧਿਆਈਏ, ਨਾਮ ਧਿਆਉਣ ਦਾ ਹੀ ਲਾਹਾ ਖੱਟੀਏ। ਤੇ ਜਦੋਂ ਆਪਾਂ ਇਹ ਲਾਹਾ ਖੱਟ ਲਵਾਂਗੇ, ਫਿਰ ਆਪਾਂ ਦੂਸਰਿਆਂ ਨੂੰ ਵੀ ਉਪਦੇਸ਼ ਕਰਾਂਗੇ ਕਿ ਭਾਈ ਤੁਸੀਂ ਵੀ ਨਾਮ ਧਿਆਓ। ਇਹ ਅਸਲ ਦੇ ਵਿੱਚ ਸਾਡਾ ਦਾਨ ਪੁੰਨ ਹੈ। ਉਹ ਜਿਹੜਾ ਦਾਨ ਪੁੰਨ ਹੈ ਉਹ ਸਤੋ ਗੁਣ ਤੱਕ ਸੀਮਤ ਹੈ, ਇਹ ਚੌਥੇ ਪਦ ਦਾ ਦਾਨ ਪੁੰਨ ਹੈ। ਸੋ ਆਪਾਂ ਤੁਹਾਨੂੰ ਦੋਨੋਂ ਕੰਪੈਰੀਜ਼ਨ ਕਰਕੇ ਦੱਸ ਦਿੱਤੇ ਹੈ। ਇਸ ਕਰਕੇ ਪਿਆਰਿਓ ਤੁਸੀਂ ਆਪ ਵਿਚਾਰ ਲੈਣਾ ਹੈ। ਠੀਕ ਹੈ, ਜੇ ਤੁਸੀਂ ਕਰਨਾ ਹੈ ਤੁਸੀਂ ਕਰ ਸਕਦੇ ਹੋ, ਕਿਸੇ ਦੀ ਮਦਦ ਕਰਨੀ ਹੈ ਤੁਸੀਂ ਕਰ ਸਕਦੇ ਹੋ, ਪਰ ਤੁਸੀਂ ਇਹ ਚੀਜ਼ ਮਨ 'ਚ ਆਪਣੇ ਲੈ ਕੇ ਚੱਲਣਾ ਕਿ ਅਸਲ ਲਾਹਾ ਜਿਹੜਾ ਉਹ ਆਪਾਂ ਨਾਮ ਧਿਆ ਕੇ ਹੀ ਲੈ ਸਕਦੇ ਹਾਂ, ਹੋਰ ਕਿਸੇ ਧਾਰਮਿਕ ਕਰਮ 'ਚੋਂ ਨਹੀਂ ਲੈ ਸਕਦੇ। ਸੋ ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਕਿਸੇ ਦੇ ਮਨ ਨੂੰ ਠੇਸ ਵੱਜਦੀ ਹੈ, ਹੱਥ ਜੋੜ ਕੇ ਮਾਫੀ ਮੰਗਦੇ। ਆਪ ਸੰਗਤ ਸਤਿਗੁਰੂ ਜੀ ਬਖਸ਼ਣਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।